ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕੰਗਨਾ ਰਣਾਵਤ, ਪੰਜਾਬ ਦੇ ਖਿਲਾਫ ਬਕਵਾਸ ਕਰਨ ਵਾਲੀ, ਸਿੱਖਾਂ ਦੇ ਖਿਲਾਫ ਬੋਲਣ ਵਾਲੀ, ਪੰਜਾਬ ਨੂੰ ਹਮੇਸ਼ਾ ਟਾਰਗੇਟ ਕਰਨ ਵਾਲੀ ਕੰਗਨਾ ਰਣਾਵਤ ਤੇ ਇੱਕ ਪਰਚਾ ਹੋਇਆ ਹੈ। ਕਿਹਨੇ ਪਰਚਾ ਕਰਵਾਇਆ, ਕਿਉਂ ਕਰਵਾਇਆ ਹੈ, ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਬੀਬੀ ਜੀ, ਗੱਲ ਕਦੋਂ ਸ਼ੁਰੂ ਹੋਈ ਸਾਰੀ? ਕੰਗਨਾ ਰਣੌਤ ਨਾਲ ਕਦੋਂ ਪੇਚਾ ਪੈ ਗਿਆ ਫਿਰ?
ਇਹ ਤਾਂ ਗੱਲ ਨੂੰ ਹੋ ਗਈ ਜੀ, 3-4 ਸਾਲ ਹੋ ਗਏ। 20-21 ਸਾਲ ਦੀ ਗੱਲ ਹੈ, ਐਡਾ ਤਾਂ ਮੇਰੇ ਚੇਤਾ ਨਹੀਂ ਜੀ, ਬੁਢੇਪਾ ਆ ਗਿਆ। ਹਾਂ। ਤੇ 4 ਸਾਲ ਹੋ ਗਏ, 4.5 ਸਾਲ ਰੱਖ ਲਓ ਵੀ ਚੱਲਦੇ ਨੂੰ ਇਹ ਕੰਮ। ਤੇ ਨਾਮ ਹੈ ਮੇਰਾ ਮਹਿੰਦਰ ਕੌਰ ਤੇ ਅਸੀਂ ਕਿਸਾਨਾਂ ਦੇ ਨਾਲ ਧਰਨੇ ਤੇ ਜਾਂਦੇ ਹੁੰਦੇ ਸੀ। ਤੇ ਕਿਸਾਨਾਂ ਨੇ ਆਖਿਆ ਕਿ ਮੋਦੀ ਸਾਹਿਬ ਕੋਲ, ਕਹਿੰਦੀ ਇਹੋ ਜਿਹੀਆਂ ਜਨਾਨੀਆਂ ਨੂੰ, ਔਰਤਾਂ ਨੂੰ ਤਾਂ ਨਾ ਕਿਸਾਨ 100-100 ਰੁਪਏ ਦੇ ਕੇ ਦਿਹਾੜੀ ਤੇ ਲਿਆਉਂਦੇ ਆ। ਭਾਈ ਅਸੀਂ ਫਿਰ ਐਂ ਆਖ ਤੇ ਚਲਚਾ ਉੱਠੇ, ਅਸੀਂ ਦਿਹਾੜੀਆਂ ਤੇ ਨਹੀਂ ਜਾਂਦੇ। ਅਸੀਂ ਬੱਚਿਆਂ ਦੀਆਂ ਜ਼ਮੀਨਾਂ ਜਾਇਦਾਦਾਂ ਤੇ ਜਾਂਦੇ ਸੀ। ਸਰਕਾਰ ਮੋਦੀ ਸਾਹਿਬ ਜਦੋਂ ਖਿਲਾਫ ਚੱਲੇ ਵੀ ਤੁਹਾਨੂੰ ਸਾਰੇ ਪਲਾਟ ਬਣਾ ਦਿਆਂਗੇ ਜਾਂ ਤੁਹਾਡੇ ਕੱਟ ਦਿਆਂਗੇ ਫਾਰਮ, ਜ਼ਮੀਨਾਂ ਖੋਹ ਲਾਂਗੇ, ਦਿਹਾੜੀ ਕਰਾਇਆ ਕਰਾਂਗੇ। ਇਹੋ ਜਿਹੀਆਂ ਗੱਲਾਂ ਸਹੀਆਂ ਨਹੀਂ ਗਈਆਂ ਕਿਸਾਨਾਂ ਤੋਂ ਭਾਈ, ਕਿਸਾਨ ਚਲਚਾ ਉੱਠੇ ਵਿਚਾਰੇ। ਆਖਣ ਲੱਗੇ, ਅਸੀਂ ਜਾਇਦਾਦਾਂ ਨਹੀਂ ਛੱਡਣੀਆਂ, ਸਾਡੇ ਵਰਗਿਆਂ ਨੇ ਵੀ ਆਖਿਆ ਤੇ ਵੀ ਜਾਇਦਾਦਾਂ ਨਹੀਂ ਛੱਡਾਂਗੇ, ਮਰ ਜਾਂਗੇ ਜਾਂ ਮਾਰ ਤੇ ਮਾਰੀ ਜਾਵਾਂਗੇ, ਮਰੀ ਚੰਗੀ, ਤੇ ਜਾਇਦਾਦ ਨਹੀਂ ਛੱਡਣੀਆਂ।
ਫਿਰ ਦਿੱਲੀ ਧਰਨਾ ਲਾਤਾ?
ਦਿੱਲੀ ਧਰਨਾ ਲਾਇਆ, ਧਰਨਾ ਬਹੁਤ ਥਾਈਂ ਲਾਇਆ, ਦਿੱਲੀ ਵੀ ਲਾਇਆ, ਇੱਥੇ ਕੈਂਚੀਆਂ ਤੇ ਵੀ ਲਾਇਆ, ਪਿੰਡ 'ਚ ਵੀ ਲਾਇਆ, ਬਠਿੰਡੇ ਵੀ ਲਾਇਆ, ਧਰਨੇ ਤਾਂ ਲੱਗਦੇ ਹੀ ਰਹੇ ਜਿੱਥੇ ਜਿੱਥੇ ਸਰਿਆ, ਜਿੱਥੇ ਇਕੱਠ ਬੱਠ ਹੁੰਦਾ ਸੀ। ਪਰ ਰੋਸ ਮੁਜ਼ਾਹਰੇ ਤਾਂ ਮੋਦੀ ਨਾਲ ਕੀਤੇ ਵੀ ਸਾਡਾ ਇਹ ਜਿਹੇ ਸਹੀਆਂ ਨਹੀਂ ਜਾਣ, ਸਾਨੂੰ ਬਸ ਜਾਂ ਤਾਂ ਮਾਰ ਦੇ ਤੇ ਨਹੀਂ ਮਰੇ ਬਿਨਾਂ ਜਾਇਦਾਦ ਨਹੀਂ ਛੱਡਣੀ।
ਇਹ ਕੰਗਨਾ ਰਣੌਤ ਨੇ ਤੁਹਾਨੂੰ ਕੀ ਕਹਿਤਾ ਸੀਗਾ ਕਿ ਤੁਹਾਡੀ ਫੋਟੋ ਕਿੱਥੋਂ ਲੈ ਲਈ ਉਹਨੇ?
ਫੋਟੋ ਲੈ ਲਈ ਭਾਈ, ਹੁਣ ਆਪਾਂ ਕੀ ਕਹਿ ਸਕਦੇ ਕਿੱਥੋਂ ਲਈ, ਕਿਤੇ ਤੁਰਦੀ ਫਿਰਦੀ ਆਊਗੀ ਜਾਂ ਕਿਸੇ ਨੇ ਦੇਤੀ ਹੋਣੀ।
ਧਰਨੇ ਧੁਰਨੇ ਤੋਂ ਲੈ ਗਈ।
ਧਰਨੇ ਤੋਂ ਲੈ ਗਈ ਹੋਣੀ ਵੀ ਆਪਾਂ ਨੂੰ ਕਿਹੜਾ ਦੱਸ ਕੇ ਲਗਾਈ ਏ। ਅੱਛਾ। ਤੇ ਜਾਂ ਮੈਂ ਆਖਾਂ ਵੀ ਮੈਂ ਉਹਨੂੰ ਜਾਣਦੀ ਸੀ, ਉਹ ਮੈਨੂੰ ਜਾਣਦੀ ਸੀ, ਜਾਂ ਮੇਰੀ ਕਿਹੜਾ ਉਹਦੇ ਨਾਲ ਕੋਈ ਵਿਚਾਰੀ ਨਾਲ ਦੁਸ਼ਮਣੀ ਸੀ। ਤੇ ਚਲੋ ਆਪਾਂ ਤਾਂ ਵੀ ਵਧੀਆ ਕਰੇ ਉਹਨੇ ਜਿਹਨੇ ਰੱਖ ਲਾ ਵੀ ਜਿਹੜਾ ਕਿਸਾਨਾਂ ਦੀ ਜਾਇਦਾਦ ਕਰਾ ਤੀ, ਕਿਸਾਨ ਜਿੱਤ ਗਏ, ਉਹਨਾਂ ਦਾ ਭਲਾ ਹੋ ਗਿਆ। ਤੇ ਕਿਸਾਨਾਂ ਨੇ ਕੋਈ ਮਾੜਾ ਕੰਮ, ਕਿਸਾਨ ਭਗਤ ਸੀ, ਅੰਨ ਪੈਦਾ ਕਰਦੇ ਸੀ। ਕੀ ਮਾੜਾ ਕਰਦੇ ਸੀ ਉਹਦਾ, ਉਹਨੂੰ ਕਾਹਦਾ ਗੁੱਸਾ ਸੀ? ਸਰਕਾਰ ਨੂੰ ਤਾਂ ਹੋਇਆ ਤੇ ਕੰਗਣਾ ਨੂੰ ਐਵੇਂ ਚਮਚੀ ਨੂੰ ਇੰਨਾ ਦੁੱਖ ਕਿਉਂ ਹੋਇਆ? ਸਾਡੇ ਭਾਈ ਪਿਓ ਦਾਦੇ ਦੀ ਜਾਇਦਾਦ, ਸਾਡੇ ਗੁਰੂਆਂ ਦੀ ਜਾਇਦਾਦ, ਸਾਡੇ ਗੁਰੂਆਂ ਪੀਰਾਂ ਦੀ, ਸਾਡੇ ਗੁਰੂ ਤੱਤੀਆਂ ਤਵਾਂ ਤੇ ਬੈਠੇ, ਸੀਸ ਕਟਾਏ ਗਏ। ਅਸੀਂ ਉਹਨਾਂ ਦੇ ਬੱਚਿਆਂ ਤੇ ਉਹਨਾਂ ਦੀਆਂ ਸਹੂਲਤਾਂ ਤੇ ਮਗਰ ਜਾਣਾ ਹੀ ਜਾਣਾ, ਉਹਨਾਂ ਦੀ ਇੱਜ਼ਤਾਂ ਪੂਰਨੇ ਤੇ ਜਾਣਾ ਹੀ ਜਾਣਾ। ਅਸੀਂ ਕਿਸਾਨੀ ਕਰਨ ਵਾਲੇ ਹਾਂ, ਅਸੀਂ ਕਿਸਾਨੀ ਕਰਦੇ ਹਾਂ। ਅਸੀਂ 100-100 ਰੁਪਏ ਖਾਤਰ ਨਹੀਂ ਜਾਂਦੇ। ਅਸੀਂ ਜਾਇਦਾਦਾਂ ਦੇ ਮਾਲਕ ਹਾਂ। ਸਾਨੂੰ ਅੱਗੇ ਆਉਣ ਵਾਲੇ ਸਾਡੇ ਬੱਚੇ ਆਂਹਦੇ, ਜੇ ਉੱਥੋਂ ਮੋਦੀ ਸਾਹਿਬ ਜ਼ਮੀਨ ਖੋਹੰਦੇ ਸੀ, ਤੁਸੀਂ ਮਰੇ ਸੀ ਤਾਂ ਮਰ ਜਾਂਦੇ। ਤੇ ਫਿਰ ਅਸੀਂ ਤਾਂ ਭਾਈ ਮਰਨ ਖਾਤਰ ਹੀ ਕਿਸੇ, ਸਾਨੂੰ ਮਾਰਨੇ ਦੀ ਰਾਹ ਤੇ, ਪਰ ਜਿਉਣ ਪਾਇਆ ਸੀ, ਜਿਉਂਦੇ ਆ ਗਏ ਭਾਈ। ਅਜੇ ਮਹਾਰਾਜ, ਧੰਨਵਾਦ ਮਹਾਰਾਜ ਦਾ, ਜੇ ਸਾਡਾ ਭਲਾ ਕਰੂਗਾ ਤਾਂ।
ਫਿਰ ਇਹ ਕਿੱਥੇ ਕੇਸ ਕੀਤਾ ਬੀਬੀ ਸਾਰੇ, ਕਿਵੇਂ ਉਦੋਂ ਫਿਰ ਕਿਹੜੇ ਵਕੀਲ ਕੀਤੇ ਤੁਸੀਂ, ਕੀ ਕੇਸ ਕੀ ਕੀਤਾ ਕੰਗਨਾ ਰਣੌਤ ਦੇ ਉੱਤੇ?
ਕੰਗਨਾ ਰਣੌਤ ਜੀ ਕੀਤਾ ਸੀ ਮਾਣਹਾਨੀ ਦੇ, ਸਾਨੂੰ ਝੂਠੇ ਦੂਸ਼ਣ ਲਾਉਂਦੀ ਹੈ ਵੀ 100-100 ਰੁਪਏ ਤੇ ਲੈਂਦੇ, ਅਸੀਂ 100-100 ਤੇ ਕਿਆ ਜਾਂਦੇ ਹਾਂ। ਅਸੀਂ ਨਰਮਾ ਚੁਗਦੇ ਸੀ, 600-600, 700-700 ਰੁਪਏ ਦਿਹਾੜੀ ਦਿੰਦੇ ਸੀ ਨਰਮੇ ਦੀ ਚੁਣਾਈ। ਤੇ ਸਾਨੂੰ ਇਹ 100 ਤੇ ਜਾਂਦੇ ਤੇ ਉਹਨੂੰ ਮੈਂ ਆਖਿਆ ਕਿ ਤੂੰ ਆ ਜਾ ਕਰ, ਤੈਨੂੰ ਮੈਂ 700-800 ਦੇ ਦੂੰਗੀ। ਹਾਂ। ਤੇ ਅਸੀਂ ਤਾਂ ਉਹਦੇ ਕੰਮਾਂ 'ਚ ਨਹੀਂ ਪੂਰੇ ਆਉਂਦੇ ਸਾਂ। ਤੇ ਅੱਗੋਂ ਦੀ 100-100 ਰੁਪਏ ਪਿੱਛੇ ਖਾਤਰ ਤੇ ਅਸੀਂ ਇਹਨਾਂ ਨੂੰ ਚੋਣੀਆਂ ਦੀ ਰਾਖੀ ਰੱਖਦੇ ਸਾਂ, ਦਿਹਾੜੀ ਮਜ਼ਦੂਰੀ ਕਰਨ ਦੇ, ਨਰਮੇ ਆਪ ਚੁਗਦੇ ਸਾਂ, ਪਸ਼ੂ ਡੰਗਰ ਸਾਂਭਦੇ ਸਾਂ। ਸਾਨੂੰ ਭਾਈ ਝੂਠੀਆਂ ਤੋਹਮਤਾਂ ਲਾਉਂਦੀ ਸੀ। ਅਸੀਂ ਇਹ ਸੁਣ ਕੇ ਰੱਖ ਦੁੱਖ ਸਹਿਆ ਨਹੀਂ ਗੇ ਭਾਈ, ਫਿਰ ਸਾਨੂੰ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਿਆ। ਵਕੀਲ ਕਰਿਆ, ਰਘਵੀਰ ਸਿੰਘ ਗਰੇਵਾਲ ਸੀ ਜੀ, ਉੱਥੇ ਗਏ। ਤੇ ਉੱਥੇ ਉਹਨਾਂ ਨੇ ਵਿਚਾਰਿਆਂ ਨੇ ਜਿੱਤ ਪ੍ਰਾਪਤ ਕਰੀ, ਮਹਾਰਾਜ ਨੇ ਸਾਡੀ ਤਰੱਕੀ ਬਖਸ਼ ਦਿੱਤੀ, ਉਹਨੂੰ ਰੱਖ ਲਿਆ ਉਹਨੂੰ। ਤੇ ਉਹਨੇ ਵੇਖੀ ਹੁੰਦਾ ਵੀ ਜਦੋਂ ਵਾਰੰਟ ਕਢਾ ਦਿੱਤੇ, ਇਹਨੇ ਅਪੀਲ ਕਰਤੀ, ਚੰਡੀਗੜ੍ਹ ਜਾ ਵੜੀ ਵੀ ਇਹ ਕੇਸ ਰੱਦ ਹੋ ਜੇ। ਉੱਥੇ ਹੁਣ ਸੁਣਦੇ ਆ ਵੀ ਉੱਥੇ ਵੀ ਰੱਦ ਹੋ ਗਿਆ ਤੇ ਹੁਣ ਫਿਰ
ਹੁਣ ਹਾਈ ਕੋਰਟ ਨੇ ਵੀ ਰੱਦ ਕਰਤੀ, ਉਹਦੀ ਅਪੀਲ ਆ ਜਿਹੜੀ ਰੱਦ ਕਰ ਦਿੱਤੀ ਹੈ। ਤੁਹਾਡਾ ਕੇਸ ਜਿਉਂ ਦਾ ਤਿਉਂ ਆ, ਤੁਸੀਂ ਜਿੱਤੇ ਹੋਏ ਹੈਗੇ ਹੋ, ਕਿਵੇਂ ਮਹਿਸੂਸ ਕਰਦੇ ਹੋ? ਪਹਿਲਾਂ ਤਾਂ ਵਾਹਿਗੁਰੂ ਦਾ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਦਾ ਸ਼ੁਕਰ ਹੈ, ਜੈ ਜਵਾਨ ਜੈ ਕਿਸਾਨ, ਜਿਨ੍ਹਾਂ ਦੀ ਮਹਾਰਾਜ ਨੇ ਸੁਣ ਲਈ, ਕਿਸਾਨ ਭਗਤ ਅੰਨਦਾਤੇ ਨੇ, ਜਿਉਂਦੇ ਰਹਿਣ। ਇੰਨੇ ਜੀਆਂ ਦੀ ਪਾਲਣਾ ਕਰਦੇ ਆ ਕਿਸਾਨ ਭਗਤ ਨਾ, ਰੱਬ ਦੇ ਭਗਤ ਨਾ। ਤੇ ਉਹਨਾਂ ਦੀ ਰੱਬ ਸੁਣੂਗਾ। ਤੇ ਕੰਗਣਾ ਫਿਰ ਕੀ ਕਰਦੀ ਹੈ ਜੀ, ਉਹ ਤੇ ਫਿਰ ਰੱਖ ਲਈ ਜੀ ਵੀ ਮਾੜੀ ਦੇ ਕਰਨ ਵਾਲੇ ਦੇ ਅੱਗੇ ਆਵੇ। ਹੇ ਪ੍ਰਮਾਤਮਾ, ਕਿਸੇ ਦਾ ਬੁਰਾ ਨਾ ਕਰੇ, ਸਭ ਦਾ ਭਲਾ ਆਪਣੇ ਸਰਬੱਤ ਦਾ ਭਲਾ, ਸਭ ਦਾ ਭਲਾ ਕਰੀਂ, ਜਿਹੜਾ ਕੋਈ ਬੁਰਾ ਕਰੇ ਤੇ ਉਹਦੇ ਅੱਗੇ ਆਵੇ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ? ਇੱਕ ਵਾਰੀ ਫੇਰ ਉਹ ਢੂਹੀ ਲੱਗੀ ਹੈ, ਕਿਹਾ ਜਾ ਸਕਦਾ ਉਹ ਹਾਰ ਗਏ ਕੇਸ।
ਹਾਰ ਗਏ ਤੇ ਮਹਾਰਾਜ ਨੇ ਸੁਣ ਲਈ, ਗੁਰੂ ਨਾਨਕ ਦੇਵ ਨੇ ਨਿਆਂ ਕਰਿਆ। ਮਹਾਰਾਜ ਤਾਂ ਨਿਆਂ ਕਰਦੇ ਏ, ਹੁਣ ਵੀ ਗੁਰੂ ਨਾਨਕ ਦੇਵ ਪ੍ਰਸੰਨ ਹੀ ਰਹਿਣਗੇ, ਚੰਗਾ ਹੀ ਕਰਨਗੇ। ਜਿਹੜਾ ਕੋਈ ਮਾੜਾ ਕਰੇ ਤੇ ਮਾੜੀ ਕਰਨ ਵਾਲੇ ਦੇ ਅੱਗੇ ਆਵੇ, ਉਹੀ ਜਿਹੜਾ ਮਾੜਾ ਕਰੇ ਤੇ ਉਹੀ ਭਰੇ। ਇਹ ਜਗ ਜਗਤਾ ਦੇਖ ਕੇ ਭਇਓ ਕਬੀਰ ਉਦਾਸ, ਜਿਹੜੇ ਕਰਨਗੇ ਸਹੀ ਭਰਨਗੇ ਤੇ ਤੂੰ ਕਿਉਂ ਭਏ ਉਦਾਸ।
ਬਿਲਕੁਲ, ਇਹ ਮਾਤਾ ਮਹਿੰਦਰ ਕੌਰ, ਮਾਤਾ ਮਹਿੰਦਰ ਕੌਰ ਦੇ ਪੁੱਤਰ ਵੀ ਸਾਡੇ ਨਾਲ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ। ਅੱਜ ਇੱਕ ਜਿਹੜਾ ਫੈਸਲਾ ਆਇਆ, ਕਿਵੇਂ ਦੇਖਦੇ ਹੋ ਸਾਰੇ ਫੈਸਲਾ? ਤੁਹਾਨੂੰ ਪਤਾ ਲੱਗਿਆ ਹੋਊ, ਜਿਹੜਾ ਕੋਰਟ 'ਚ ਅਪੀਲ ਪਾਈ ਸੀ, ਉਹ ਰੱਦ ਕਰ ਦਿੱਤੀ ਕੋਰਟ।
ਸਾਨੂੰ ਤਾਂ ਜੀ 2:30 ਵਜੇ ਫੋਨ ਆਇਆ ਸੀ ਵੀ ਇਸ ਤਰ੍ਹਾਂ ਜਿਹੜਾ ਮਾਤਾ ਨੇ ਮਹਿੰਦਰ ਕੌਰ ਨੇ ਜਿਹੜਾ ਵੀ ਕੇਸ ਕੀਤਾ ਸੀ, ਉਹਦੀ ਜਿੱਤ ਹੋ ਗਈ ਤੇ ਕੰਗਨਾ ਰਣੌਤ ਦੇ ਖਿਲਾਫ ਕਰਤਾ ਕੋਰਟ ਨੇ। ਤੇ ਆਪਾਂ ਸੱਚੇ ਸਾਂ ਤੇ ਕੋਰਟ ਵੀ ਸੱਚਾ, ਉਹਨੇ ਸੱਚਾਈ ਦੇ ਆਧਾਰ ਤੇ ਮੰਨ ਕੇ ਚੱਲ ਵੀ ਫੈਸਲਾ ਸਹੀ ਕੀਤਾ। ਇਸ ਗੱਲ ਦੀ ਸਾਰੇ ਕਿਸਾਨਾਂ ਨੂੰ ਖੁਸ਼ੀ ਆਈ ਤੇ ਸਾਨੂੰ ਤਾਂ ਹੋਣੀ ਹੋਣੀ ਸੀ।
ਕੀ ਮਾਮਲਾ ਸਾਰਾ ਕੀ ਸੀ? ਕਹਿੰਦੇ ਇਹ ਕਿਹਾ ਸੀ 100-100 ਰੁਪਇਆ ਲੈ ਕੇ ਧਰਨੇ 'ਚ ਵਗ ਜਾਂਦੀ ਬੀਬੀ।
ਧਰਨਾ ਜਦੋਂ ਮੋਦੀ ਸਾਹਿਬ ਨੇ ਐਲਾਨ ਕੀਤਾ ਸੀ ਵੀ ਜ਼ਮੀਨਾਂ ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ ਜ਼ਬਤ ਕਰ ਲੈਣੀਆਂ, ਤੇ ਹਰੇਕ ਪਿੰਡਾਂ ਦੇ ਵਿੱਚ ਮੰਨ ਕੇ ਚੱਲ ਲਹਿਰਾਂ ਉੱਠੀਆਂ ਤੇ ਲਹਿਰਾਂ ਉੱਠੀਆਂ ਮੰਨ ਕੇ ਚੱਲ, ਤੇ ਪਿੰਡਾਂ ਦੇ ਵਿੱਚੋਂ ਕਿਸਾਨ ਉੱਠ ਉੱਠ ਕੇ ਦਿੱਲੀ ਨੂੰ ਗਏ, ਧਰਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੱਗਣ ਲੱਗ ਗਏ ਹਰੇਕ ਥਾਂ। ਤੇ ਆਪੋ ਆਪਣੇ ਦੁੱਖ ਨੂੰ ਕਿਸਾਨ, ਮਜ਼ਦੂਰ ਸਭ, ਹਰੇਕ ਤੇ ਮੁਸੀਬਤ ਆਉਂਦੀ ਸੀ ਤੇ ਹਰੇਕ ਬੰਦਾ ਚਰਚਾ ਰਿਹਾ ਸੀ, ਮਹਿੰਗਾਈ ਨੂੰ ਵੇਖ ਕੇ ਵੱਧਦੀ ਸੀ। ਤੇ ਜਦੋਂ ਮਾਈਆਂ ਇਕੱਠੀਆਂ ਹੋ ਕੇ ਜਾਂਦੀਆਂ ਤੇ ਕੰਗਨਾ ਰਣੌਤ ਨੇ ਇਹ ਗੱਲ ਆਖੀ ਸੀ, ਮਾਈਆਂ ਨੂੰ ਕਿਸਾਨ 100-100 ਰੁਪਏ ਤੇ ਲੈ ਕੇ ਆਉਂਦੇ ਆ, ਮੁੱਲ ਲੈ ਕੇ ਆਉਂਦੇ ਯਾਨੀ ਕਿ। ਤੇ ਪਰ ਇਹੋ ਜਿਹੀ ਗੱਲ ਨਹੀਂ ਸੀ। ਆਪੋ ਆਪਦੇ ਹਰੇਕ ਬੰਦੇ ਨੂੰ ਜਿੰਨੀ ਕੁ ਪਹੁੰਚ ਸੀ, ਕਿਸੇ ਦਾ ਮਾਜਨਾ ਸੀ, ਕਿਸੇ ਦਾ ਬਿਜ਼ਨਸ ਸੀ, ਆਪੋ ਹਾਂਜੀ, ਆਪੋ ਆਪਦੇ ਹੱਕਾਂ ਲਈ ਜਾਂਦੇ ਸੀ।
ਮਾਨਹਾਨੀ ਕੇਸ ਕੀਤਾ ਸੀ?
ਤੇ
ਤੁਸੀਂ ਇਹਦੇ ਉਲਟ ਮਾਨਹਾਨੀ ਦਾ ਕੇਸ ਕੀਤਾ ਫਿਰ?
ਹਾਂਜੀ।
2021?
ਹਾਂਜੀ। ਤੇ ਉਹਦਾ ਮੰਨ ਕੇ ਚੱਲ ਵੀ ਅਦਾਲਤ ਨੇ ਸੁਣ ਲਿਆ, ਆਪਣੇ ਮਾਤਾ ਦੇ ਹੱਕ 'ਚ ਕੀਤਾ ਫੈਸਲਾ।
ਇਹ ਮਾਨਯੋਗ ਅਦਾਲਤ ਤੇ ਤੁਸੀਂ ਰੱਖਦੇ ਹੋ ਵੀ ਜੋ
ਵਿਸ਼ਵਾਸ ਹੈ ਸਾਨੂੰ, ਪੂਰਾ ਮਾਣ ਆ ਜੀ, ਮੰਨ ਕੇ ਚੱਲੋ ਵੀ ਆਪਾਂ ਨੂੰ ਪੂਰਾ ਵਿਸ਼ਵਾਸ ਆ, ਸੱਚਾਈ ਦੀ ਜ਼ਰੂਰ ਜਿੱਤ ਹੁੰਦੀ ਹੁੰਦੀ ਹੈ। ਤੇ ਆਪਾਂ ਸੱਚੇ ਸੱਚ ਜ਼ਰੂਰ ਮੰਨ ਕੇ ਜੱਜ ਸਾਹਿਬ ਨੇ ਸੱਚਾਈ ਦੇ ਹਿਸਾਬ ਨਾਲ ਹੀ ਉਹਨੇ ਫੈਸਲਾ ਜ਼ਰੂਰ ਸੁਣਵਾਈ ਕੀਤੀ, ਬਹੁਤ ਵਧੀਆ ਕੀਤਾ ਜੀ।
ਬਿਲਕੁਲ, ਇਹ ਸਨ ਮਹਿੰਦਰ ਕੌਰ ਤੇ ਮਹਿੰਦਰ ਕੌਰ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਨੇ ਕਿਹਾ ਕਿ ਮਾਨਯੋਗ ਅਦਾਲਤ ਨੇ ਜੋ ਫੈਸਲਾ ਕੀਤਾ ਹੈ, ਸਹੀ ਕੀਤਾ ਹੈ ਤੇ ਅੱਜ ਇੱਕ ਵਾਰ ਫੇਰ ਸੱਚਾਈ ਦੀ ਹੈ ਜਿਹੜੀ ਜਿੱਤ ਹੋਈ ਹੈ। ਮਨੀਸ਼ ਗਰਗ, PTC news, Bathinda.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਕੰਗਨਾ ਰਣਾਵਤ, ਇਹਦੇ ਤੇ ਪਰਚੇ ਹੋਣਾ, FIR ਹੋਣਾ, ਇਹ ਕੋਈ ਵੱਡੀ ਗੱਲ ਨਹੀਂ। ਜੇਲ੍ਹ ਦੇ ਅੰਦਰ ਗਈ ਵੀ ਹੈ, ਜੇਲ੍ਹ ਦੇ ਅੰਦਰ ਰਹਿ ਕੇ ਵੀ ਆਈ ਹੈ, ਲੇਕਿਨ ਇਹਦੀ ਆਕੜ ਉਹ ਖਤਮ ਨਹੀਂ ਹੁੰਦੀ। ਇਹਦੇ ਅੰਦਰ ਜਿਹੜਾ ਐਰੋਗੈਂਸ ਹੈ, ਉਹ ਖਤਮ ਨਹੀਂ ਹੁੰਦਾ। ਪਤਾ ਨਹੀਂ ਕਿਹੜਾ ਹੀ ਐਟੀਟਿਊਡ ਚੱਕੀ ਫਿਰਦੀ ਹੈ। ਤੁਸੀਂ ਅੰਦਾਜ਼ਾ ਲਾਓ, ਇੱਕ ਮਾਂ ਜੀ ਨੇ ਇਹਦੇ ਤੇ FIR ਕਰਵਾਈ ਹੈ ਕਿ ਜਦੋਂ ਕਿਸਾਨ ਅੰਦੋਲਨ ਹੋ ਰਿਹਾ ਸੀ ਤੇ ਇਹਨੇ ਇੱਕ ਟਿੱਪਣੀ ਕੀਤੀ ਸੀ ਕਿ ਜਿਹੜੀਆਂ ਪੰਜਾਬ ਦੇ ਅੰਦਰ ਇਹ ਕਿਸਾਨ ਅੰਦੋਲਨ ਦੇ ਅੰਦਰ ਇਹ ਬੀਬੀਆਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਇਹ 2-200, 100-100, 2-200 ਰੁਪਏ ਲੈ ਕੇ ਬੈਠੀਆਂ ਨੇ। ਬਹੁਤ ਗਲਤ ਗੱਲ ਏ, ਬਹੁਤ ਹੀ ਬਦਜ਼ੁਬਾਨੀ ਕਰਦੀ ਏ, ਬਹੁਤ ਹੀ ਗੰਦੀਆਂ ਟਿੱਪਣੀਆਂ ਕਰਦੀ ਏ। ਤੇ ਫਿਰ ਇਹਦੇ ਤੇ ਮਾਂ ਜੀ ਨੇ ਕਿਹਾ ਸੀ, ਸਾਨੂੰ ਉਹ ਗੱਲ ਚੰਗੀ ਨਹੀਂ ਲੱਗੀ ਤੇ ਅਸੀਂ ਤਾਂ ਇਹਦੇ ਤੇ FIR ਕਰਵਾਈ ਏ। ਤੇ ਹੋ ਸਕਦਾ ਏ ਫਿਰ ਕੰਗਨਾ ਰਣਾਵਤ ਜਿਹੜੀ ਏ ਉਹ ਜੇਲ੍ਹ ਦੇ ਅੰਦਰ ਜਾਏ। ਇੰਜ ਦੇ ਲੋਕਾਂ ਨੂੰ ਬੇਲ ਵੀ ਬਹੁਤ ਜਲਦੀ ਮਿਲ ਜਾਂਦੀ ਏ, ਇਹਨਾਂ ਦੀ ਅਕਲ ਟਿਕਾਣੇ ਨਹੀਂ ਆਂਦੀ। ਇਹ ਪੰਜਾਬ ਦੇ ਖਿਲਾਫ ਹਮੇਸ਼ਾ ਇਹਨੇ ਬਕਵਾਸ ਕੀਤੀ ਏ, ਪੰਜਾਬ ਨੂੰ ਹਮੇਸ਼ਾ ਟਾਰਗੇਟ ਕੀਤਾ ਹੈ, ਸਿੱਖਾਂ ਨੂੰ ਟਾਰਗੇਟ ਕੀਤਾ ਹੈ, ਪੰਜਾਬੀਆਂ ਨੂੰ ਟਾਰਗੇਟ ਕੀਤਾ ਹੈ, ਕਿਤੇ ਆਪਣੀ ਫਿਲਮ ਐਮਰਜੈਂਸੀ ਬਣਾ ਕੇ। ਤੇ ਫਿਰ ਪਿਛਲੇ ਦਿਨਾਂ ਇਹਨੇ ਇੱਕ ਸਟੇਟਮੈਂਟ ਦਿੱਤੀ ਕਿ ਹਿਮਾਚਲ ਦੇ ਲੋਕਾਂ ਦੇ ਅੰਦਰ ਜਿਹੜਾ ਡਰੱਗਸ ਆ ਰਿਹਾ ਹੈ, ਜਿਹੜਾ ਚਿੱਟਾ ਜਾ ਰਿਹਾ ਹੈ, ਉਹ ਪੰਜਾਬ ਰਾਹੀਂ ਜਾ ਰਿਹਾ ਹੈ, ਉਹ ਪੰਜਾਬ ਦੇ ਲੋਕ ਭੇਜ ਰਹੇ ਨੇ। ਹਮੇਸ਼ਾ ਇਹਨੇ ਪੰਜਾਬ ਨੂੰ ਟਾਰਗੇਟ ਕੀਤਾ, ਹਮੇਸ਼ਾ ਇਹਨੇ ਪੰਜਾਬੀਆਂ ਨੂੰ ਟਾਰਗੇਟ ਕੀਤਾ ਤੇ ਇਹਦੀ ਅਕਲ ਫਿਰ ਵੀ ਟਿਕਾਣੇ ਨਹੀਂ ਆਂਦੀ, ਜਿੰਨਾ ਮਰਜ਼ੀ ਇਹਨੂੰ ਜ਼ਲੀਲ ਕਰ ਲਓ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।